ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਾਰੀਆਂ ਹੀ ਸਿਆਸੀ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਜੰਗੀ ਪੱਧਰ ਤੇ ਛੇੜਿਆ ਹੋਇਆ ਹੈ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਬਠਿੰਡਾ ਤੋਂ ਇੱਕ ਵਾਰ ਫਿਰ ਚੋਣ ਮੈਦਾਨ ਵਿੱਚ ਉਤਾਰੇ ਗਏ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਵੱਡੀ ਪੱਧਰ ਤੇ ਜਨ ਸਭਾਵਾਂ ਨੂੰ ਸੰਬੋਧਨ ਕੀਤਾ ਜਾ ਰਿਹਾ ਹੈ। ਬਠਿੰਡਾ ਵਿਖੇ ਪਹੁੰਚੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਹੰਸਰਾਜ ਹੰਸ ਵੱਲੋਂ ਪਿਛਲੇ ਦਿਨੀਂ ਕਿਸਾਨਾਂ ਖਿਲਾਫ ਦਿੱਤੇ ਗਏ ਬਿਆਨਾਂ ਨੂੰ ਭਾਜਪਾ ਦੀ ਮਾੜੀ ਸੋਚ ਕਰਾਰ ਦਿੰਦੇ ਹੋਏ ਕਿਹਾ ਕਿ ਅਜਿਹਾ ਕਰਕੇ ਹੰਸਰਾਜ ਹੰਸ ਨੇ ਕਿਸਾਨਾਂ ਦਾ ਜਿੱਥੇ ਅਪਮਾਨ ਕੀਤਾ ਹੈ, ਉੱਥੇ ਭਾਜਪਾ ਦੀ ਕਿਸਾਨਾਂ ਪ੍ਰਤੀ ਸੋਚ ਨੂੰ ਵੀ ਉਜਾਗਰ ਕੀਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਫੇਰੀ ਤੇ ਤੰਜ ਕੱਸਦੇ ਹੋਏ ਕਿਹਾ ਕਿ ਇੱਕ ਵਾਰ ਪਹਿਲਾਂ ਵੀ ਪੰਜਾਬ ਆਏ ਸਨ ਦੇਸ਼ ਦੇ ਪ੍ਰਧਾਨ ਮੰਤਰੀ। ਪੰਜਾਬ ਦੇ ਪਾਣੀਆਂ ਦਾ ਮੁੱਦਾ ਇੱਕ ਵਾਰ ਫਿਰ ਲੋਕ ਸਭਾ ਚੋਣਾਂ ਦੌਰਾਨ ਉੱਠਣ ਤੇ ਉਨ੍ਹਾਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦਾ ਪਾਣੀ ਕੇਜਰੀਵਾਲ ਦੀ ਜਨਮ ਭੂਮੀ ਹਰਿਆਣਾ ਨੂੰ ਦੇਣ ਲਈ ਗਲਤ ਢੰਗ ਤਰੀਕੇ ਅਪਣਾ ਕੇ ਪਟਵਾਰੀਆਂ ਤੋਂ ਖਰੜੇ ਤਿਆਰ ਕਰਵਾਏ ਜਾ ਰਹੇ ਹਨ ਅਤੇ ਨਹਿਰੀ ਪਟਵਾਰੀਆਂ ਤੇ ਦਬਾਅ ਬਣਾਇਆ ਜਾ ਰਿਹਾ ਹੈ ਅਤੇ ਦਬਾਅ ਨਾ ਮੰਨਣ ਵਾਲੇ ਪਟਵਾਰੀਆਂ ਨੂੰ ਬਦਲਿਆ ਜਾ ਰਿਹਾ ਹੈ। ਜੇਕਰ ਪੰਜਾਬ ਦਾ ਪਾਣੀ ਹਰਿਆਣੇ ਨੂੰ ਦਿੱਤਾ ਗਿਆ ਤਾਂ ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫਿਰ ਸੜਕਾਂ ਤੇ ਉਤਰੇਗਾ ਤੇ ਪੰਜਾਬ ਦੇ ਪਾਣੀਆਂ ਲਈ ਕੁਰਬਾਨੀ ਦੇਵੇਗਾ।
ਤੇ ਉਹ ਤੁਹਾਡੇ ਘਰ ਘਰ ਨੌਕਰੀਆਂ ਦੇਵਾਂਗੇ। ਕਿਸਾਨਾਂ ਨੂੰ ਕਹਿੰਦਾ ਤੁਹਾਡਾ ਕਰਜ਼ਾ ਮਾਫ ਕਰ ਦਾਂਗੇ। ਬੀਬੀਆਂ ਨੂੰ ਕਹਿੰਦਾ ਕਿ ਆਹ ਤਾਂ ਕੱਲੇ ਆਟਾ ਦਾਲ ਦਿੰਦੇ, ਅਸੀਂ ਘਿਓ, ਸ਼ੱਕਰ, ਖੰਡ, ਚਾਹ ਪੱਤੀ ਵੀ ਦੇਵਾਂਗੇ, ਕਹਿੰਦੇ ਸੀ ਨਾ। ਫਿਰ ਪੰਜ ਸਾਲ ਸਰਕਾਰ ਬਣਾ ਲਈ, ਇੱਥੇ ਕਿਸੇ ਦੇ ਘਰ 'ਚ ਕੋਈ ਇੱਕ ਨੌਕਰੀ ਆਈ? ਕੋਈ ਬੇਰੋਜ਼ਗਾਰੀ ਭੱਤਾ ਜਿਹੜਾ ਕਹਿੰਦੇ ਸੀ ਉਹ ਮਿਲਿਆ? ਮੋਬਾਈਲ ਫੋਨ ਤੱਕ ਨਹੀਂ ਦਿੱਤਾ। ਚਾਹੁੰਦੇ ਕਹਿੰਦੇ ਫੇਰ ਤਾਂ ਉਹੀ ਗੱਠਜੋੜ ਵਿੱਚ ਜਿਹੜਾ ਸਾਡਾ ਝੰਡਾ ਹੈ, ਕੌਮਨ ਝੰਡਾ, ਉਹਦੇ ਥੱਲੇ ਅਸੀਂ ਜਾਵਾਂਗੇ। ਸੋ ਕਿਉਂ ਝੂਠ ਬੋਲਦੇ ਨੇ? ਕਿਉਂਕਿ ਸੱਚ ਤਾਂ ਇਹਨਾਂ ਨੇ ਕੋਈ ਕੰਮ ਕੀਤਾ ਨਹੀਂ, ਕੱਲੇ ਝੂਠੇ ਲਾਰਿਆਂ ਦੇ ਸਹਾਰੇ ਇਹਨਾਂ ਨੇ ਸਰਕਾਰਾਂ ਬਣਾਈਆਂ ਨੇ ਤੇ ਉਹ ਸੱਚ ਦੀ ਤਕੜੀ ਨੂੰ ਦੋਵਾਂ ਨੇ ਇਕੱਠੇ ਹੋ ਕੇ ਝੂਠਾ ਨਾਲ ਕਹਿ ਸਕਦੀ ਹਾਂ ਕਿ ਤਕੜੀ ਨੇ ਕਦੇ ਕਿਸੇ ਨਾਲ ਧੋਖਾ ਨਹੀਂ ਕੀਤਾ, ਝੂਠਾ ਲਾਰਾ ਨਹੀਂ ਲਾਇਆ, ਕੁਰਸੀ ਦੀ ਲਾਲਚ ਕਰਕੇ ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ। ਜੋ ਕਿਹਾ ਉਹ ਕਰਕੇ ਦਿਖਾਇਆ ਤੁਹਾਡੇ ਸਾਹਮਣੇ ਹੈ, ਬਲਕਿ ਮੈਂ ਕਹਿ ਸਕਦਾ ਜੋ ਨਹੀਂ ਵੀ ਕਿਹਾ ਉਹ ਵੀ ਕਰਤਾ। ਬਲਕਿ ਆ ਦੋਨੋਂ ਭਾਈਵਾਲ ਪਾਰਟੀਆਂ, ਝਾੜੂ ਤੇ ਪੰਜਾ, ਜਿਹੜੇ ਸਾਰੇ ਦੇਸ਼ ਵਿੱਚ ਇੱਕ ਹੋਈਆਂ ਨੇ, ਇੱਕ ਝੰਡੇ ਥੱਲੇ ਇਹ ਪੂਰੇ ਦੇਸ਼ ਵਿੱਚ ਇਲੈਕਸ਼ਨ ਲੜ ਰਹੇ ਨੇ, ਇੱਕ ਇਕੱਠੀ ਸਰਕਾਰ ਬਣਾਉਣ ਦੀ ਗੱਲ ਕਰ ਰਹੇ ਨੇ, ਲੇਕਿਨ ਪੰਜਾਬ ਦੇ ਲੋਕਾਂ ਨੂੰ ਅਜੇ ਵੀ ਝੂਠ ਮਾਰਨ ਤੋਂ ਨਹੀਂ ਹਟਦੇ। ਸਾਰੇ ਦੇਸ਼ ਵਿੱਚ, ਗੁਆਂਢ 'ਚ ਹਰਿਆਣਾ, ਰਾਜਸਥਾਨ ਸਮੇਤ ਸਾਰੇ ਦੇਸ਼ ਵਿੱਚ ਆਪਾਂ ਇਕੱਠੇ ਹਾਂ। ਸੂਬੇ ਦੀ ਰਾਜ ਕਾਰਗੁਜ਼ਾਰੀ ਕੀ ਰਹੀ ਉਹਦੇ ਵਿੱਚ ਬੋਲੋ। ਜਿਹੜਾ ਪੱਲਾ ਭਾਰਾ ਹੁੰਦਾ ਹੈ, ਫਿਰ ਅੱਖਾਂ ਬੰਦ ਕਰਕੇ ਪਾਰਟੀ ਬਾਜ਼ੀ ਧੜੇਬੰਦੀ ਤੋਂ ਉੱਪਰ ਉੱਠ ਕੇ ਆਪ ਦੀ ਵੀ ਵੋਟ ਪਾਓ ਤੇ ਦੂਜਿਆਂ ਨੂੰ ਵੀ ਪ੍ਰੇਰੋ, ਕਿਉਂਕਿ ਜੇ ਦਸ ਬੰਦੇ ਸਹੀ ਕਹਾਂਗੇ ਤਾਂ ਸੌ ਗਲਤ ਪਾ ਜਾਣਗੇ। ਤਾਂ ਦਸ ਤੇ ਤੀਹ ਕਿਲੋ ਕਣਕ ਦਿੰਦੇ ਸੀ, ਉਹ ਕਣਕ ਨੂੰ ਵੀ ਪੰਦਰਾਂ ਕਿਲੋ ਕਰ ਛੱਡਿਆ। ਬਾਕੀ ਕਾਂਗਰਸੀਆਂ ਨੇ ਬਾਜ਼ਾਰਾਂ 'ਚ ਵੇਚਿਆ।